ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ gagandeep rattol. ਕਿਸਾਨਾਂ ਨੂੰ ਪੰਜ ਮਿੰਟਾਂ ਦੇ ਵਿੱਚ ਐਮਐਸਪੀ ਦੇਣ ਦਾ ਵਾਅਦਾ ਕਰਕੇ ਆਏ ਤੇ ਚੁਟਕੀਆਂ ਮਾਰ-ਮਾਰ ਐਮਐਸਪੀ ਦੇਣ ਵਾਲੇ ਕਿਸਾਨਾਂ ਦੇ ਲਈ ਕੀ ਹੋ ਨਿਬੜੇ। ਮੀਟਿੰਗ ਤੋਂ ਪੰਜ ਮਿੰਟ ਦੇ ਬਾਅਦ ਹੀ ਕਿਸਾਨਾਂ ਨੂੰ ਇਹਨਾਂ ਦੀ ਪੁਲਿਸ ਅਰੈਸਟ ਕਰ ਲੈਂਦੀ ਆ। ਬਾਰਡਰਾਂ ਤੇ ਜਾਂਦੀ ਆ ਪੁਲਿਸ ਤੇ ਪੰਜ ਮਿੰਟਾਂ ਦੇ ਵਿੱਚ ਹੀ ਧਰਨਾ ਚੁਕਵਾਉਣਾ ਸ਼ੁਰੂ ਕਰ ਦਿੱਤਾ ਜਾਂਦਾ। ਇਹ ਸਾਰੇ ਤੇ ਗੱਲਬਾਤ ਕਰਾਂਗੇ ਮੇਰੇ ਨਾਲ ਬਾਈ ਨਵਰੀਤ ਨੇ ਕਿ ਆਖਿਰ ਪੰਜਾਬ ਸਰਕਾਰ ਦਾ ਪਹਿਲਾਂ ਐਕਸ਼ਨ ਤੇ ਫਿਰ ਪੰਜਾਬ ਪੁਲਿਸ ਦਾ ਕਿਉਂ ਸਭ ਹੋਇਆ, ਕਿੱਥੇ ਮਾਨਸਿਕਤਾ ਸਰਕਾਰ ਦੀ ਖੜੀ ਹੈ ਤੇ ਇਹਦੇ ਪਿੱਛੇ ਕੌਣ ਆ, ਕਿੱਥੋਂ ਸੂਈ ਇਹਨਾਂ ਦੀ ਹਿਲਦੀ ਆ। ਤਾਂ ਬਾਈ ਨਵਰੀਤ, ਸਭ ਤੋਂ ਪਹਿਲਾਂ ਤਾਂ ਮੈਂ ਪੁੱਛੂੰਗਾ ਕਿ ਜਿਸ ਤਰ੍ਹਾਂ ਮੀਟਿੰਗ ਦੇ ਵਿੱਚ, ਭਾਵੇਂ ਮੀਟਿੰਗ ਕੇਂਦਰ ਨਾਲ ਸੀ, ਪੰਜਾਬ ਦੇ ਦੋ ਵਜ਼ੀਰ ਸ਼ਾਮਲ ਸੀ ਉੱਥੇ, ਮੀਟਿੰਗ ਤੋਂ ਬਾਅਦ ਇੱਕ ਤਰੀਕ ਦੇ ਦਿੱਤੀ ਕਿ ਚਾਰ ਮਈ ਦੀ ਅਗਲੀ ਤਰੀਕ ਆ ਜੀ, ਪਰ ਜਦੋਂ ਕਿਸਾਨ ਬਾਹਰ ਆ ਜਾਂਦੇ ਆ, ਮੋਹਾਲੀ ਦੇ ਬਾਰਡਰਾਂ ਤੇ ਪਹੁੰਚਦੇ ਆ ਕਿਸਾਨ ਆਗੂ, ਤੇ ਉਦੋਂ ਐਕਸ਼ਨ ਕਰ ਦਿੱਤਾ ਜਾਂਦਾ।
ਹੂੰ
ਉਸ ਤੋਂ ਬਾਅਦ ਚ ਐਕਸ਼ਨ ਉਹਦੇ ਵੀ ਆਪਾਂ ਗੱਲ ਕਰਾਂਗੇ, ਪਰ ਸਭ ਤੋਂ ਪਹਿਲਾਂ ਕਿਸਾਨਾਂ ਨੂੰ ਅਰੈਸਟ ਕਰਨਾ, ਉੱਥੋਂ ਗੱਲ ਸ਼ੁਰੂ ਕਰੀਏ।
ਹਰ ਸਰਕਾਰ ਇੱਕ ਯਕੀਨ ਤੇ ਖੜੀ ਹੁੰਦੀ ਹੈ ਗਗਨ, ਲੋਕਾਂ ਨੂੰ ਯਕੀਨ ਹੁੰਦਾ ਆਪਦੀ ਸਰਕਾਰ ਤੇ। ਤੁਸੀਂ ਦੇਖੋ ਪੰਜਾਬ ਦੇ ਦੋ ਨੁਮਾਇੰਦੇ ਮੰਤਰੀ ਜਿਸ ਮੀਟਿੰਗ ਦੇ ਵਿੱਚ ਹੋਣ ਤੇ ਬਾਹਰ ਨਿਕਲ ਕੇ ਉਹ ਐਲਾਨ ਕਰ ਰਹੇ ਆ ਕਿ ਜੀ ਅਗਲੀ ਮੀਟਿੰਗ ਇੰਨੀ ਤਰੀਕ ਨੂੰ ਹਾਂ, ਤੇ ਉਹ ਤੋਂ ਪੰਜ ਦਸ ਮਿੰਟ ਬਾਅਦ ਪੁਲਿਸ ਐਕਸ਼ਨ ਕਰਕੇ ਚੱਕ ਲਏ, ਤਾਂ ਇਹਨੂੰ ਤੁਸੀਂ ਕੀ ਕਹੋਗੇ?
ਦੀ ਆ।
ਇੱਥੇ ਕੀ ਆ ਵੀ ਇਸ ਸਰਕਾਰ ਤੇ ਪੰਜੀ ਦਾ ਵੀ ਭਰੋਸਾ ਨਹੀਂ ਕਰਿਆ ਜਾ ਸਕਦਾ। ਇਹ ਬਿਲਕੁਲ ਭਰੋਸੇ ਦੇ ਲਾਇਕ ਵਾਲੀ ਸਰਕਾਰ ਨਹੀਂ ਹੈਗੀ। ਇਹ ਪੈਰ ਪੈਰ ਤੇ ਬਦਲਦੇ ਆ, ਆਪਦੀਆਂ ਹੀ ਗੱਲਾਂ ਕੱਟਦੇ ਆ। ਹਰ ਇੱਕ ਵਾਅਦਾ ਜਿਹੜਾ ਇਹਨਾਂ ਨੇ ਕੀਤਾ ਸੀ ਇਹ ਉਹ ਤੋਂ ਪਲਟੇ ਆ, ਜੋ ਕਿਹਾ ਸੀ ਬਿਲਕੁਲ ਉਲਟਾ ਡਿਗਰੀ ਵੱਲ ਵਧੇ ਆ। ਇੱਕ ਗੱਲ ਜ਼ਰੂਰ ਇਹਨਾਂ ਨੇ ਕਰੀ ਆ, ਕੈਪਟਨ ਅਮਰਿੰਦਰ ਸਿੰਘ ਨੂੰ ਚੰਗਾ ਕਹਾਤਾ। ਮੈਨੂੰ ਕੋਈ ਫਰਕ ਨਹੀਂ ਪੈਂਦਾ ਕੋਈ ਇਸ ਗੱਲ ਦਾ ਵਿਰੋਧ ਕਰੇ ਵੀ ਕੈਪਟਨ ਤਾਂ ਬੀਜੇਪੀ ਚ ਆ ਜਾਂ ਜਿੱਥੇ ਵੀ ਆ, ਉਹ ਜਿੱਥੇ ਮਰਜ਼ੀ ਰਹੇ, ਉਹ ਇਸ ਮੁੱਖ ਮੰਤਰੀ ਨਾਲੋਂ ਦਸ ਹਜ਼ਾਰ ਗੁਣੇ ਚੰਗਾ ਮੁੱਖ ਮੰਤਰੀ ਸੀ। ਉਹਨੇ ਕਿਸਾਨਾਂ ਨਾਲ ਜਿੱਥੇ ਜਿੰਨੀ ਹੋ ਸਕੀ ਆ ਹਮਦਰਦੀ ਦਿਖਾਈ ਹੈ। ਹੁਣ ਵੀ ਇਸ ਪਾਰਟੀ 'ਚ ਹੈ, ਬੀਜੇਪੀ 'ਚ ਹੋ ਕੇ ਵੀ ਜਦੋਂ ਕਿਸਾਨਾਂ ਤੇ ਗੋਲੀ ਚੱਲਦੀ ਆ ਉਹ ਬੰਦਾ ਵਿਰੋਧ ਕਰਦਾ, ਪਰ ਸਾਡਾ ਮੁੱਖ ਮੰਤਰੀ ਸ਼ਾਇਦ ਇਹਨੂੰ ਕਿਸਾਨ ਕੁੱਟਣ ਦਾ ਚਾਅ ਚੜਿਆ ਵਾ। ਹਰ ਡਿਕਟੇਟਰ ਸੁਭਾਅ ਵਾਲਾ ਬੰਦਾ ਨਾ ਗਗਨ ਰਾਜ ਹਮੇਸ਼ਾ ਪੁਲਿਸ ਰਾਹੀਂ ਕਰੂਗਾ। ਤੁਸੀਂ ਇਸ ਸਰਕਾਰ 'ਚ ਦੇਖ ਲਓ, ਮਤਲਬ ਪੁਲਿਸ ਦੀ ਮਾਨਸਿਕਤਾ ਉਹ ਤੇ ਆਪਾਂ ਆਉਣੇ ਆ ਵੀ ਪੁਲਿਸ ਦੀ ਹੁਣ ਅੱਜ ਕੱਲ੍ਹ ਮਾਨਸਿਕਤਾ ਚੱਲ ਕਿੱਥੋਂ ਰਹੀ ਹੈ, ਪਰ ਇਹਦਾ ਪੂਰਾ ਇੱਥੇ ਖੜਾ ਕੁੱਟ ਲਓ, ਦੱਬ ਲਓ, ਸ਼ਾਇਦ ਭੁੱਲੇ ਬੈਠੇ ਆ, ਲੋਕਾਂ 'ਚ ਹੀ ਆਉਣਾ। ਹਾਲਾਂਕਿ ਇਹ ਗੱਲ ਲੋਕਾਂ ਤੇ ਵੀ ਖੜੀ ਆ, ਆਪਾਂ ਨੂੰ ਵੀ ਦੇਖਣਾ ਪਊਗਾ ਵੀ ਲੋਕਾਂ ਨੂੰ ਇਸ ਗੱਲ ਨਾਲ ਫਰਕ ਪੈਂਦਾ ਕਿ ਪੰਜਾਬ ਦੇ ਵਿੱਚ ਔਸਤਨ ਇਕੱਤੀ ਹਜ਼ਾਰ ਰੁਪਏ ਮਹੀਨਾ ਕਮਾਉਣ ਵਾਲਾ ਕਿਸਾਨ, ਇਹ ਔਸਤ ਹੈ, ਇਹ ਚ ਘੱਟ ਵੀ ਵੱਡੇ ਕਿਸਾਨ ਵੀ ਛੋਟੇ ਵੀ ਆ। ਬਿਹਾਰ ਦੇ ਵਿੱਚ ਹਰ ਕਿਸਾਨ ਲਗਭਗ ਅੱਠ ਹਜ਼ਾਰ ਰੁਪਏ ਮਹੀਨਾ ਕਮਾਉਂਦਾ ਹੈ, ਉਹ ਇਕੱਤੀ ਹਜ਼ਾਰ ਵਾਲੇ ਨੂੰ ਅੱਠ ਹਜ਼ਾਰ ਤੇ ਲਿਆਉਣ ਨੂੰ ਫਿਰਦੇ ਆ। ਪੰਜਾਬ ਦੇ ਕਿਸਾਨਾਂ ਨੂੰ ਇਸ ਗੱਲ ਨਾਲ ਫਰਕ ਪੈਂਦਾ ਵੀ ਉਹ ਇਕੱਤੀ ਵਾਲਿਆਂ ਨੂੰ ਅੱਠ ਤੇ ਲਿਆਉਣ ਨੂੰ ਫਿਰਦੇ ਆ, ਜਾਂ ਦਿਨੇ ਮੋਟਰਾਂ ਦਾ ਪਾਣੀ ਲਾ ਕੇ ਖੁਸ਼ ਆ ਵੀ ਕੋਈ ਨਹੀਂ ਅੱਜ ਆਪਦੇ ਖੇਤਾਂ ਚ ਲਾਉਨੇ ਆ, ਕੱਲ ਨੂੰ ਕਿਸੇ ਅਡਾਨੀ ਬਾਨੀ ਦੇ ਖੇਤ ਚ ਲਾ ਲਾਂਗੇ, ਕੀ ਫਰਕ ਪੈਂਦਾ?
ਬਿਲਕੁਲ।
ਇਹ ਵੀ ਦੇਖਣਾ ਪਊ ਵੀ ਕਣ ਕੰਡਾ ਬਚਿਆ ਕੋਈ ਤੰਤ ਹਜੇ ਹੈਗਾ ਉਹਨਾਂ ਚ ਜਿਉਂਦੇ ਵਾਲਾ, ਕਿਉਂਕਿ ਜੇ ਇਸ ਗੱਲ ਦਾ ਵੀ ਵਿਰੋਧ ਨਹੀਂ ਕਰਦੇ ਮੈਨੂੰ ਵੀ ਲੱਗਦਾ ਬਹੁਤ ਗੱਲਾਂ ਦਾ ਵਿਰੋਧ ਸਾਨੂੰ ਕਰਨਾ ਚਾਹੀਦਾ। ਮੈਂ ਆਪਦੀ ਵੀ ਇੱਕ ਗਲਤੀ ਮੰਨਦਾ, ਜਿੱਦੇ ਐਨਕਾਊਂਟਰ ਹੋ ਰਹੇ ਸੀ ਸਾਨੂੰ ਵੀ ਵੀਡੀਓ ਪਾਉਣ ਚ ਸਾ ਲੇਟ ਹੋਏ ਸੀ, ਭਾਵੇਂ ਗੋਲੀਆਂ ਲੱਤ ਦੀ ਵੱਜ ਰਹੀਆਂ ਹੋਣ, ਜੇ ਉਹਦਾ ਵਿਰੋਧ ਕੀਤਾ ਹੁੰਦਾ ਤਾਂ ਘਰ ਨਹੀਂ ਸੀ ਢਹਿਣੇ। ਭਾਵੇਂ ਤਸਕਰ ਆ, ਪਰ ਪੁਲਿਸ ਕਿਵੇਂ ਡਿਸਾਈਡ ਕਰ ਸਕਦੀ ਹੈ ਫਿਰ ਜੱਜਾਂ ਤੋਂ ਕੀ ਕਰਾਉਣਾ?
ਇੱਕ ਸਿਸਟਮ ਆ ਸਾਡੇ ਹਾਂ
ਸਿਸਟਮ ਆ, ਹਾਂ, ਜੇ ਉਹਦਾ ਵਿਰੋਧ ਹੋਇਆ ਹੁੰਦਾ ਤਾਂ ਉਹ ਮੁੰਡੇ ਦੀ ਲੱਤ ਨਹੀਂ ਸੀ, ਉਹ ਕਰਨਲ ਜਿਹੜੇ ਫੌਜ ਵਾਲੇ ਆ ਉਹਨਾਂ ਵਾਲਾ ਉਹ ਹਮਲਾ ਨਹੀਂ ਸੀ ਹੋਣਾ। ਜੇ ਉਹਦਾ ਵੀ ਵਿਰੋਧ ਹੋਇਆ ਹੁੰਦਾ ਤਾਂ ਕੱਲ ਐਕਸ਼ਨ ਨਹੀਂ ਹੋਣਾ। ਚੀਜ਼ਾਂ ਜੁੜੀਆਂ ਵੀਆਂ, ਇੱਕ ਮਾਨਸਿਕਤਾ ਤੋਂ ਤਿਆਰ ਹੋ ਰਹੀਆਂ। ਪੰਜਾਬ ਪੁਲਿਸ ਦੀ ਜਿੱਥੋਂ ਤੱਕ ਤੁਸੀਂ ਗੱਲ ਕਰੋ ਨਾ, ਉਹਨਾਂ ਦੀ ਮਾਨਸਿਕਤਾ ਇੱਥੇ ਖੜੀ ਹੈ। ਜਦੋਂ ਸਰਕਾਰ ਕਹੀ ਦੇ ਜਾਂ ਮੈਸੇਜ ਜਾਵੜੇ ਵੀ ਬੰਦਾ ਮਾਰਨ ਤੇ ਤਰੱਕੀ ਮਿਲਦੀ ਆ, ਤੇ ਫਿਰ ਤੁਸੀਂ ਦੇਖੋ ਵੀ ਬੰਦੇ ਦੀ ਸੋਚ, ਹਰ ਬੰਦਾ ਆਏ ਤਾਂ ਆਪਾਂ ਜੰਗਲ ਰਾਜ ਤੋਂ ਹੀ ਆ ਨਾ, ਥੋੜੇ ਜਿਹੇ ਚਿਰ ਦੇ ਹੀ ਉਹ ਵੀ ਪੁਲਿਸ ਵਾਲੇ ਹਨਾ ਸੁਸਾਇਟੀ ਚੋਂ ਹੀ ਆ, ਤੇ ਸੁਸਾਇਟੀ 'ਚ ਬੰਦਾ ਜਿਹੜਾ ਉਹਦੇ 'ਚ ਕਦੇ ਕਦੇ ਜੰਗਲ ਰੂਪ ਜਦੋਂ ਹਾਵੀ ਹੁੰਦਾ ਤਾਂ ਬੰਦਾ ਵਹਿਸ਼ੀ ਹੋ ਜਾਂਦਾ।
ਬਿਲਕੁਲ
ਉਹੀ ਹਾਲ ਉਹਨਾਂ ਦਾ। ਜਦੋਂ ਤੁਹਾਨੂੰ ਪਤਾ ਹੈ ਵੀ ਕਹਿਣਾ ਕਿਸੇ ਨੇ ਕੁਛ ਨਹੀਂ, ਫਿਰ ਤੁਸੀਂ ਫੌਜ ਵਾਲਿਆਂ ਨੂੰ ਵੀ ਕੁੱਟੋਗੇ, ਠੀਕ ਹੈ, ਕਿਉਂਕਿ ਤੁਹਾਨੂੰ ਪਤਾ ਹੈ ਵੀ ਯਾਰ ਹੁਣ ਤਾਂ ਸਾਡਾ ਸਾਡੇ ਕੋਲ ਹੈਗਾ ਵੀ ਦੇਖੋ ਜੀ ਅਸੀਂ ਤਾਂ ਤੁਹਾਡੇ ਕਹਿਣ ਤੇ ਤਾਂ ਇੰਨੇ ਐਨਕਾਊਂਟਰ ਕਰਤੇ, ਹਜੇ ਹੋਰ ਕੀ ਕਰਗੇ? ਤੇ ਸਰਕਾਰ ਤਾਂ ਇਸੇ ਗੱਲ ਤੇ ਹੀ ਖੁਸ਼ ਹੋਊਗੀ ਨਾ। ਫਿਰ ਉਹ ਕਿਸਾਨਾਂ ਤੇ ਕੱਲ ਇੱਕ ਪੁਲਿਸ ਅਫਸਰ ਦੀ ਬੋਲੀ, ਮਤਲਬ ਉਹਨੂੰ ਇਹ ਲੱਗਦਾ। ਹਾਂ ਤੁਸੀਂ
ਮੈਂ ਮੈਂ ਉਹੀ ਕਰਦਾ, ਉਹ ਪੁਲਿਸ ਆਫੀਸਰ ਜਿਹੜਾ ਇਸ ਸਰਕਾਰ ਦਾ ਬਹੁਤ ਚਹੇਤਾ ਮੰਨਿਆ ਜਾਂਦਾ, ਉੱਥੇ ਜਾਂਦਾ ਇੱਕ ਮੁੰਡਾ ਸਵਾਲ ਕਰਦਾ ਉਸ ਪੁਲਿਸ ਆਫੀਸਰ ਨੂੰ ਕਿ ਜੀ ਬਸ ਇੱਕ ਗੱਲ ਦਾ ਜਵਾਬ ਦੇ ਦਿਓ ਕਿ ਤੁਹਾਡੇ ਕੋਲੇ ਜ਼ਮੀਨ ਨਹੀਂ ਹੈਗੀ, ਤੁਸੀਂ ਬਿਨਾਂ ਜ਼ਮੀਨ ਤੋਂ। ਤੇ ਜਦੋਂ ਨਵੀਤ ਬਾਈ ਦਾ ਜਵਾਬ ਆਉਂਦਾ ਨਾ, ਉਹ ਘੁਮਾ ਕੇ ਬਸ ਇਹੀ ਆਉਣਾ ਸੀ ਕਿ ਤੂੰ ਚੁੱਪ ਕਰ ਜਾ, ਨਹੀਂ ਅਸੀਂ ਤੈਨੂੰ ਇੱਥੋਂ ਬੰਦਾ ਬਣਾ ਕੇ ਕੱਢਾਂਗੇ। ਕਿਉਂਕਿ ਉਹ ਜਦੋਂ ਸਵਾਲ ਕਰਦਾ, ਉਹ ਸਵਾਲ ਨੂੰ ਇਸ ਤਰੀਕੇ ਰਿਲੇਟ ਕੀਤਾ ਜਾਂਦਾ ਵੀ ਜੇ ਤੂੰ ਸਵਾਲ ਕਰੇਗਾ ਕਿਸਾਨਾਂ ਦੀਆਂ ਪੱਗਾਂ ਸਾਡੇ ਹੱਥਾਂ ਚੋਂ ਹੋਣਗੀਆਂ, ਢਹਿਣਗੀਆਂ, ਤੇ ਉਹਦਾ ਜ਼ਿੰਮੇਵਾਰ ਤੂੰ ਜਾਂ ਤੇਰਾ ਸਵਾਲ ਹੋਊਗਾ। ਮਤਲਬ ਕਿਸ ਤਰੀਕੇ ਨਾਲ ਹਾਂ ਬਿਲਕੁਲ ਬਿਲਕੁਲ,
ਬਲੇਮ ਦਾ ਵਿਕਟਮ ਥਿਊਰੀ ਆ। ਵੀ ਜਿਹੜਾ ਬੰਦਾ ਉਹਦਾ ਪੀੜਤ ਹੈ ਉਹਨੂੰ ਹੀ ਠਹਿਰਾ ਦੇ ਵੀ ਇਹ ਸਾਰਾ ਕੁਝ ਦੇਖ ਤੇਰੇ ਕਰਕੇ ਹੋਊਗਾ।
ਉਸ ਅਫਸਰ ਦੀ ਬੋਲੀ ਤੇ ਉਹ ਉਹ ਜਰਾ ਖੋਲ ਕੇ ਤੁਸੀਂ,
ਹਾਂ ਹਾਂ ਮਤਲਬ ਉਹ ਫਿਰ ਉਸੇ ਮਾਨਸਿਕਤਾ ਚੋਂ ਹੀ ਆਈ ਆ ਵੀ ਅਸੀਂ ਯਾਰ ਅਸੀਂ ਤਾਂ ਇੰਨੇ ਬੰਦੇ ਮਾਰ ਕੇ ਆਏ ਆ, ਪਤਾ ਨਹੀਂ ਤੁਹਾਨੂੰ ਚੱਕ ਕੇ ਮਾਰ ਦਿਆਂਗੇ, ਕਿਸੇ ਨਹਿਰ 'ਚ ਸਿੱਟ ਦਾਂਗੇ।
ਹੂੰ ਹੂੰ
ਅਗਲਾ ਬੋਲ ਜਿਹੜਾ ਅੰਦਰੋਂ ਬੋਲੀ ਤਾਂ ਇਹੀ ਸੀ ਨਾ ਵੀ ਲਾਸ਼ ਇਹੋ ਜਿਹੀ ਥਾਂ ਤੇ ਖਪਾਵਾਂਗੇ ਤੈਨੂੰ ਪਤਾ ਨਹੀਂ ਲੱਗਣਾ।
ਹੂੰ
ਆਹੀ ਹੁੰਦੀ ਹੈ ਮਾਨਸਿਕਤਾ, ਜਿਹੜੇ ਮਰਜ਼ੀ ਸ਼ਬਦਾਂ ਚ ਆ ਜੇ ਤੁਹਾਡੀ ਤਬੀਅਤ ਦਿਸ ਜਾਂਦੀ ਹੈ।
ਬਿਲਕੁਲ।
ਇਹਦੀ ਲੋੜ ਨਹੀਂ ਸੀਗੀ ਸਰਕਾਰ ਨੂੰ, ਜੋ ਸਰਕਾਰ ਨੇ ਕਰਿਆ, ਠੀਕ ਹੈ। ਆਪਾਂ ਪਹਿਲਾਂ ਵੀ ਦੇਖ ਚੁੱਕੇ ਹਾਂ ਪੋਲੀਟੀਕਲ ਬੰਦੇ ਗਗਨ ਫਿਰ ਵੀ ਕਿਤੇ ਨਾ ਕਿਤੇ ਜਵਾਬਦੇਹ ਹੁੰਦੇ ਆ। bhagwant mann ਨੂੰ ਤਿੰਨ ਸਾਲਾਂ ਬਾਅਦ ਦੇਖ ਲਾਂਗੇ, ਦੋ ਰਹਿ ਗਏ, ਸੌਰੀ, ਦੋ ਸਾਲਾਂ ਬਾਅਦ ਲੋਕਾਂ ਚ ਆਉਣਾ।
ਦੋ ਹੀ ਰਹਿ ਗਏ,
ਪਰ ਪੁਲਿਸ ਵਰਗੇ ਅਦਾਰੇ ਨੂੰ ਤੁਸੀਂ ਇੰਨੀ ਐਕਸਟਰੀਮ ਪਾਵਰ ਦੇ ਕੇ ਨਹੀਂ ਸੁਸਾਇਟੀ ਚੱਲ ਸਕਦੀ, ਪੁਲਿਸ ਸਟੇਟ ਨਹੀਂ ਬਣਾਇਆ ਜਾ ਸਕਦਾ।
ਹੂੰ ਹੂੰ ਹੂੰ। ਪਰ ਨਵਨੀਤ ਬਾਈ, ਇਹਨਾਂ ਨੂੰ ਇਹਨਾਂ ਪੁਲਿਸ ਆਫੀਸਰਾਂ ਨੂੰ ਵੀ ਤਾਂ ਸਮਝਣਾ ਚਾਹੀਦਾ ਨਾ, ਜਿਹੜੇ ਉਦੋਂ ਨੱਬੇ ਦੇ ਦੌਰ ਚ, ਅੱਸੀ ਨੱਬੇ ਦੇ ਦੌਰ ਦੇ ਵਿੱਚ ਐਨਕਾਊਂਟਰ ਕੀਤੇ ਸੀ, ਹੁਣ ਤੱਕ ਹਾਈ ਕੋਰਟ ਸਜ਼ਾਵਾਂ ਬੋਲਦੀਆਂ, ਹੁਣ ਸੱਠ ਸੱਠ ਸੱਤਰ ਸੱਤਰ ਸਾਲ ਦੇ ਹੋਏ ਪਏ ਆ ਤੇ ਹੁਣ ਉਮਰ ਕੈਦ।
ਗਨ ਗਨ ਸੱਤਾ ਸੱਤਾ ਇੱਥੇ ਤਾਂ ਜਿਹਦੀ ਸੱਤਾ ਦੋ ਸਾਲ ਬਾਅਦ ਜਾਣ ਵਾਲੀ ਆ, ਉਹਦਾ ਜਾਣ ਵਾਲੀ ਆ, ਉਹਦਾ ਦਿਮਾਗ ਖਰਾਬ ਆ।
ਹੂੰ ਹੂੰ
ਉਹਨਾਂ ਨੂੰ ਤਾਂ ਫਿਰ ਵੀ ਹਜੇ ਉਹਨਾਂ ਨੇ ਤਾਂ ਸਾਰੀ ਉਮਰ ਭੋਗ ਕੇ ਰਿਟਾਇਰ ਹੋਣਾ ਹੁੰਦਾ।
ਹੂੰ
ਇਹ ਇਹ ਇਹੋ ਜਿਹੀ ਸੌਖੀ ਚੀਜ਼ ਨਹੀਂ। ਪਰ ਆਪਾਂ ਬੈਕ ਟੂ ਕਿਸਾਨਾਂ ਤੇ ਆਉਂਦੇ ਆ।
ਜੀ
ਇਹ ਯਕੀਨ ਟੁੱਟਿਆ, ਹੁਣ ਕੋਈ ਧਰਨਾ ਦੇ ਰਿਹਾ, ਅਗਲੇ ਨੂੰ ਕੋਈ ਸਰਕਾਰ ਨੂੰ ਤੁਹਾਨੂੰ ਮੀਟਿੰਗ ਤੇ ਸੱਦਿਆ।
ਹਾਂ ਜੀ ਹੂੰ
ਯਾਰ ਇੱਥੇ ਭਾਰਤ ਦੇ ਵਿੱਚ ਜਿੱਥੇ ਵੀ ਕੋਈ ਨਕਸਲੀ ਪ੍ਰਭਾਵਿਤ ਆ, ਕੋਈ ਹੋਰ ਬਹੁਤ ਸਾਰੀਆਂ ਦਿੱਕਤਾਂ ਇੱਥੇ ਚੱਲ ਰਹੀਆਂ, ਮੂਵਮੈਂਟ ਚੱਲ ਰਹੀਆਂ, ਉਹ ਸਾਰੀਆਂ ਨੂੰ ਵੀ ਤਾਂ ਸੱਦ ਹੀ ਆ ਮੀਟਿੰਗ ਤੇ, ਕੀ ਬਾਅਦ ਚ ਗ੍ਰਿਫਤਾਰ ਹੋ ਜਾਂਦੇ ਆ?
ਹੂੰ ਬਹੁਤ ਸਾਰੀਆਂ ਮੂਵਮੈਂਟ ਚੱਲੀਆਂ ਨੇ ਜੀ ਹੂੰ ਬਿਲਕੁਲ, ਇਹ ਅੱਜ ਤੱਕ ਨਹੀਂ ਕਦੇ ਹੋਇਆ।
ਪਰ ਇਹ ਤਾਂ ਫਿਰ ਬਦਲਾਅ ਆ ਸਾਡੇ ਮੁੱਖ ਮੰਤਰੀ ਦੇ ਹਿੱਸੇ ਆਉਣਾ ਸੀ,
ਹੂੰ
ਕਿਉਂਕਿ ਆਮ ਘਰਾਂ ਦਾ ਮੁੰਡਾ ਨਾ ਉਹ ਤਾਂ।
ਹੂੰ ਬਿਲਕੁਲ
ਦੂਜੇ ਤਾਂ ਸੀਗੇ ਬਾਦਲ ਤਾਂ ਫਿਊਡਲ ਸੀਗੇ, ਕੈਪਟਨ ਸੀਗਾ ਰਾਜਾ ਠੀਕ ਆ।
ਹਾਂ ਰਾਜਾ ਸੀ, ਹੂੰ
ਉਹਨਾਂ ਨੂੰ ਉਹਨਾਂ ਚ ਇੰਨੀ ਉਹ ਥੋੜੀ ਸੀਗੀ ਹਵਾਨੀਅਤ।
ਹੂੰ ਹੂੰ ਇਹ ਆਪਣੇ ਚੋਂ ਹੀ ਆ ਨਾ।
ਇਹ ਫਿਰ ਆਪਣੇ ਚੋਂ ਆ।
ਹਾਂ
ਮਾਤੜ ਨੂੰ ਜਦੋਂ ਸੱਤਾ ਮਿਲਦੀ ਹੈ ਤੇ ਫਿਰ ਆਹੀ ਕੁਛ ਹੀ ਕਰਦਾ ਹੁੰਦਾ।
ਹੂੰ ਹੂੰ
ਉਹ ਗੇਮ ਆਫ ਥਰੋਨ ਦਾ ਇੱਕ ਡਾਇਲੌਗ ਯਾਦ ਆਈ ਜਾਂਦਾ, ਪਰ ਰਹਿਣ ਦੇ ਆਪਾਂ ਇੱਥੇ ਉਹਨੂੰ ਗੱਲ ਕਰਨ ਨੂੰ।
ਜੀ ਜੀ ਹੂੰ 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 ਹੂੰ
ਪਰ ਸਮਝਣ ਦੀ ਗੱਲ ਇਹ ਆ ਕਿ ਸਰਕਾਰ ਬੁਰੇ ਤਰੀਕੇ ਨਾਲ ਫੇਲ ਹੋਈ ਆ।
ਹੂੰ ਹੂੰ ਹੂੰ
ਕਿਸਾਨਾਂ ਨੂੰ ਕੁੱਟ ਕੇ ਮੈਨੂੰ ਲੱਗਦਾ ਇਹਨਾਂ ਨੇ ਆਪਦੀ ਖੇਡ ਖਰਾਬ ਕਰੀ ਆ।
ਹੂੰ
ਹਾਲਾਂਕਿ ਇਹਨਾਂ ਦੇ ਬਹਾਨੇ ਦੇਈ ਜਾਂਦੇ ਆ ਵੀ ਪੰਜਾਬ 'ਚ ਇਨਵੈਸਟਮੈਂਟ ਰੁਕੀ ਪਈ ਸੀ।
ਹੂੰ
ਪਹਿਲੀ ਗੱਲ ਤਾਂ ਐਮਾਜ਼ਨ ਵਾਲੀ ਗੱਲ ਸੁਣੋ, ਮੁੱਖ ਮੰਤਰੀ ਕਹਿੰਦਾ ਵੀ ਐਮਾਜ਼ਨ ਦਾ ਜਦੋਂ ਆਰਡਰ ਪਹੁੰਚਦਾ ਤਾਂ ਪੰਜਾਬ ਦੇ ਲੱਗੇ ਧਰਨਿਆਂ ਕਰਕੇ ਲੇਟ ਪਹੁੰਚਦਾ, ਮਤਲਬ ਮੁੱਖ ਮੰਤਰੀ ਨੂੰ ਐਮਾਜ਼ਨ ਦੀ ਫਿਕਰ ਆ।
ਹੂੰ ਹੂੰ ਮਹਿੰਗਾ ਵੀ ਪਹੁੰਚਦਾ। ਹੂੰ
ਤੁਸੀਂ ਯਾਰ ਤੁਹਾਡੇ ਛੋਟੇ ਦੁਕਾਨਦਾਰ ਆ, ਉਹਨਾਂ ਦੀ ਫਿਕਰ ਕਰ ਲਓ ਜਿਹੜਿਆਂ ਨੂੰ ਖਾਈ ਜਾਂਦੀਆਂ ਕੰਪਨੀ।
ਹੂੰ
ਦੋ ਲੱਖ ਕਰਿਆਨਾ ਸਟੋਰ ਭਾਰਤ 'ਚ ਬੰਦ ਹੋ ਗਏ, ਪੰਜ ਲੱਖ ਹੋਰ ਹੋਣੇ।
ਹੂੰ
ਮੋਹਾਲੀ ਵਰਗੇ ਸ਼ਹਿਰਾਂ 'ਚ ਤੁਸੀਂ ਰਹਿੰਦੇ ਹੋ, ਤੁਹਾਨੂੰ ਪਤਾ ਕਿੰਨਾ ਬਲਿੰਕਿਟ ਨੇ ਸਾਰਿਆਂ ਨੂੰ ਖਾਈ ਜਾਣਾ।
ਅੱਠਵੇਂ ਦਸਵੇਂ ਨਵੀਂ ਐਪ ਆ ਜਾਂਦੀ ਕੋਈ ਨਾ ਕੋਈ ਹੂੰ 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 ਬਿਲਕੁਲ।
ਨਵੀਂ ਆ ਜਾਂਦੀ ਆ ਨਾ, ਜ਼ੈਪਟੋ ਵਾਲਿਆਂ ਦੀਆਂ ਲੈਸਾਂ ਮੂਹਰੇ ਕੱਟ ਲੈਣਗੇ ਉਹ, ਹਨਾ। ਪਰ ਹਜੇ ਸਾਡੇ ਦੁਕਾਨਦਾਰਾਂ ਨੂੰ ਵੀ, ਸ਼ਹਿਰੀਆਂ ਨੂੰ ਲੱਗਦਾ ਵੀ ਕਿਸਾਨ ਕੁੱਟੇ ਜਾਂਦੇ ਆ।
ਹੂੰ
ਕੋਈ ਨਹੀਂ ਕੁੱਟੇ ਜਾਂਦੇ ਉਹ, ਓਏ ਭਰਾਵੋ ਇਹ ਧਰਨੇ ਤਾਂ ਲਾ ਲੈਂਦੇ, ਤੁਹਾਡੇ ਤੋਂ ਧਰਨੇ ਵੀ ਨਹੀਂ ਲੱਗਣੇ, ਸਾਨੂੰ ਇਹ ਪਤਾ।
ਹੂੰ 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 ਸਭ ਤੋਂ ਵੱਡੀ ਗੱਲ ਤਾਂ ਇਹ ਹੈ ਨਾ ਵੀ ਜੇ ਤੁਸੀਂ ਕਿਸਾਨਾਂ ਦੇ ਧਰਨੇ ਦਾ ਵਿਰੋਧ ਕਰਤਾ, ਕਿਸਾਨਾਂ ਦੇ ਧਰਨੇ ਹੀ ਤੁਸੀਂ ਚੁਕਵਾਤੇ, ਤਾਂ ਫਿਰ ਕੋਈ ਵਿਦਿਆਰਥੀ ਲਾ ਲਓ, ਕੋਈ ਬੇਰੁਜ਼ਗਾਰ ਲਾ ਲਓ, ਕੋਈ ਅਧਿਆਪਕ ਲਾ ਲੈਣਗੇ, ਕੋਈ ਹੋਰ ਜਥੇਬੰਦੀ ਧਰਨਾ ਲਾ ਲਓ।
ਹਾਂ ਹਾਂ ਨਹੀਂ ਹਾਂ। ਔਰ ਧਰਨਾ ਜਿਹੜੇ ਕਹਿੰਦੇ ਵੀ ਧਰਨਾ ਨਹੀਂ, ਧਰਨਾ ਮਾੜਾ, ਪੰਜਾਬ ਦਾ ਨੁਕਸਾਨ ਹੋ ਰਿਹਾ।
ਹਾਂ ਹੂੰ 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 ਹੂੰ
ਆਪਣੇ ਮੌੜ ਮੰਡੀ ਦੇਖੋ, ਕੋਈ ਵੀ ਕਿਸੇ ਵੀ ਧਰਮ ਦਾ ਜੇ ਕਿਸੇ ਹਨਾ, ਉਹ ਲੜਕੀ ਆਪਣੀ ਵੀ ਭੈਣ ਸੀ, ਠੀਕ ਹੈ, ਇੱਕ ਹਿੰਦੂ ਪਰਿਵਾਰ ਦੀ ਲੜਕੀ ਹਨਾ, ਉਹਦੇ ਨਾਲ ਜ਼ੁਲਮ ਹੁੰਦਾ ਹੈ, ਸਾਰਾ ਮੌੜ ਇਕੱਠਾ ਹੋ ਕੇ ਧਰਨਾ ਲਾਉਂਦਾ, ਕਿਉਂਕਿ ਸਭ ਨੂੰ ਪਤਾ ਨਾ ਉੱਥੇ ਤਾਂ ਹਰ ਧਰਮ ਦੇ ਲੋਕ ਆਏ ਨਾ ਗਗਨ, ਕਿ ਇਹਦੇ ਬਿਨਾ ਨਹੀਂ ਹੱਲ ਇੱਥੇ ਨਹੀਂ ਸੁਣਦਾ ਕੋਈ, ਤੁਸੀਂ ਕੀ ਕਰ ਲਓਗੇ ਹੋਰ?
ਜੀ ਹਾਂ ਬਿਲਕੁਲ, ਹੂੰ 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 ਬਿਲਕੁਲ, ਹੂੰ ਜੀ ਜੀ ਬਿਲਕੁਲ। ਹੂੰ
ਤਾਂ ਇਹ ਇੰਨੀ ਕੁ ਐਡਜਸਟਮੈਂਟ ਤਾਂ ਮੈਨੂੰ ਲੱਗਦਾ।
ਆਪਾਂ ਕਿਸਾਨਾਂ ਵਾਲੇ ਮਸਲੇ 'ਚ ਹੀ ਦੇਖ ਲਈਏ, ਸ਼ੁਭ ਕਰਨ ਵਾਲੀ ਐਫ ਆਈ ਆਰ ਹੈ, ਜ਼ੀਰੋ ਐਫ ਆਈ ਆਰ ਸੀ, ਕੀ ਬਣਿਆ ਅੱਜ ਉਹਦਾ?
ਔਰ ਔਰ ਨਾਲ ਹਾਂ ਹਾਂ ਕੁਛ ਵੀ ਨਹੀਂ।
ਕਿਸ ਤਰੀਕੇ ਪਰਿਵਾਰ ਤੇ ਦਬਾਅ ਆ ਗਿਆ, ਕਿਵੇਂ ਸਾਰੀਆਂ ਚੀਜ਼ਾਂ ਸੈੱਟ ਕੀਤੀਆਂ ਗਈਆਂ?
ਹਾਂ
ਐਫ ਆਈ ਆਰ ਭਾਵੇਂ ਹੋਈ ਨਾ ਦੀ ਐਫ ਆਈ ਆਰ, ਪਰ ਉਹ ਧਰਨੇ ਤੋਂ ਬਿਨਾਂ ਹੋ, ਉਹ ਵਿਰੋਧ ਤੋਂ ਬਿਨਾਂ ਹੋ ਗਈ।
ਉਹ ਯਾਰ ਸ਼ਰੇਆਮ ਕੈਮਰੇ 'ਚ ਜਦੋਂ ਕੈਦ ਹੋ ਜਾਂਦੇ ਆ, ਉੱਥੇ ਪੁਲਿਸ ਅਣਪਛਾਤੀ ਬਣ ਗਈ, ਤੁਸੀਂ ਇਦੋਂ ਵੱਧ ਹੋਰ ਕੀ ਹੋਊਗਾ?
ਹੂੰ ਹੂੰ ਬਿਲਕੁਲ।
ਮਤਲਬ ਤੁਹਾਡੇ ਸਾਹਮਣੇ ਜਿਹੜੀ ਸਥਿਤੀ ਕਲੀਅਰ ਆ, ਤੁਸੀਂ ਉੱਥੇ ਵੀ ਕਹੀ ਜਾਂਦੇ ਹੋ ਇਹ ਨਹੀਂ।
ਹੂੰ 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 ਹੂੰ
ਕਾਰਨ ਇੱਕ ਹੀ ਹੈ ਕਿ ਲੋਕਾਂ ਦੀ ਚੁੱਪ ਹੈ। ਮੈਨੂੰ ਲੱਗਦਾ ਵਿਰੋਧ ਕਰਨਾ ਚਾਹੀਦਾ, ਜਦੋਂ ਕਿਸੇ ਤੇ ਜ਼ੁਲਮ ਹੁੰਦਾ ਤਾਂ ਸਾਰਿਆਂ ਨੂੰ ਕਹਿਣਾ ਚਾਹੀਦਾ ਵੀ ਨਹੀਂ ਭਾਈ ਇਹ ਗਲਤ ਹੈ, ਤੁਸੀਂ ਇਹਨਾਂ ਦੀ ਗੱਲ ਨਹੀਂ ਸੁਣੀ, ਤੁਸੀਂ ਹੀ ਰਾਹ ਰੋਕਿਆ ਹੋਇਆ ਸੀ।
ਹੂੰ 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 ਬਿਲਕੁਲ। ਇਹ ਮੁੱਖ ਮੰਤਰੀ ਕਹਿੰਦੇ ਸੀ ਨਾ ਕਿ ਰਾਹ ਤਾਂ ਦਿੱਲੀ ਜਾਣਾ ਕਿਸਾਨਾਂ ਨੇ, ਕਿਸਾਨਾਂ ਨੇ ਥੋੜੀ ਰਾਹ ਰੋਕਿਆ, ਰਾਹ ਤਾਂ ਹਰਿਆਣਾ ਪੁਲਿਸ ਨੇ ਰੋਕਿਆ ਹੋਇਆ।
ਹਾਂ ਵੀ ਹੂੰ
ਇਹੀ ਮੁੱਖ ਮੰਤਰੀ ਕਹਿੰਦਾ ਸੀ ਨਾ।
ਉਹ ਵੀ ਕਹਿੰਦੇ ਸੀ, ਤੇ ਹੁਣ ਜਿਹੜੇ ਕਹਿੰਦੇ ਸੀਗੇ ਵੀ ਇਹ ਤਾਂ ਸੈਂਟਰ ਦੀਆਂ ਮੰਗਾਂ, ਸੈਂਟਰ ਮੂਹਰੇ ਧਰਨਾ ਲਾਓ, ਦਿੱਲੀ ਜਾ ਵੜੋ, ਠੀਕ ਹੈ।
ਹਾਂ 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 ਹਾਂ
ਤੇ ਜਦੋਂ ਚੰਡੀਗੜ੍ਹ ਆਏ ਸੀ ਤੁਸੀਂ ਕਿਹੜਾ ਮੰਨ ਲਈਆਂ?
ਹਾਂ
ਤੁਹਾਡੇ 'ਚ ਤਾਂ ਇੰਨਾ ਪੇਸ਼ੈਂਸ ਨਹੀਂ ਵੀ ਤੁਸੀਂ ਗੱਲ ਵੀ ਸੁਣ ਸਕੋ ਢੰਗ ਨਾਲ।
ਜੀ ਹੂੰ ਹੂੰ ਹੂੰ
ਪਰ ਉਹੀ ਹੈ ਗਗਨ, ਮੈਂ ਫੇਰ ਮੈਨੂੰ ਤਾਂ ਰਾਹਤ ਇੰਦੌਰੀ ਸਾਹਿਬ ਦੀ ਇੱਕ ਗੱਲ ਬੜੀ ਵਧੀਆ ਲੱਗਦੀ ਹੈ ਕਿ ਤੁਝਸੇ ਪਹਿਲੇ ਜੋ ਸ਼ਖਸ ਯਹਾਂ ਗੱਦੀ ਨਸ਼ੀਨ ਥਾ ਉਸੇ ਵੀ ਆਪਣੇ ਖੁਦਾ ਹੋਣੇ ਪੇ ਇਤਨਾ ਹੀ ਯਕੀਨ ਥਾ, ਬਸ ਪੁਰਾਣਿਆਂ ਨੂੰ ਚੰਗੇ ਕਹਾਉਣਾ।
ਹੂੰ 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 ਹੂੰ
ਤੇ ਇੱਕ ਗੱਲ ਜੀ ਮੈਨੂੰ ਤਾਂ ਹੁਣ ਸਮਝ ਆਈ ਵੀ ਹੈ ਵੀ ਆਮ ਘਰਾਂ ਦੇ ਮੁੰਡੇ, ਆਪਾਂ ਸਾਰੇ ਆਮ ਘਰਾਂ ਚੋਂ ਇੰਨੇ ਵੀ ਚੰਗੇ ਨਹੀਂ ਹੁੰਦੇ, ਸੱਤਾਂ ਨੂੰ ਐਦੂ ਤਾਂ ਫਿਊਡਲ ਤੇ ਰਾਜੇ ਹੀ ਚੰਗੇ ਸੀ ਯਾਰ।
ਹੂੰ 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 ਨਹੀਂ, ਤੁਸੀਂ ਉਹ ਗੱਲ ਕੀਤੀ ਸੀ, ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕੀਤੀ ਸੀ ਬਈ, ਮੈਂ ਤੇ ਹੋਰ ਗੱਲ ਕਹਿਣਾ, ਜੇ ਕਿਤੇ ਦੋ ਹਜ਼ਾਰ ਵੀਹ ਵਾਲੇ ਕਿਸਾਨੀ ਅੰਦੋਲਨ ਵੇਲੇ ਇਹ ਮੁੱਖ ਮੰਤਰੀ ਹੁੰਦਾ ਕੈਪਟਨ ਅਮਰਿੰਦਰ ਸਿੰਘ ਦੀ ਥਾਂ ਤੇ, ਇਹਨੇ ਤਾਂ ਕਿਸਾਨ ਇਹਨੇ ਤਾਂ ਕਿਸਾਨ ਘਰੋਂ ਨਹੀਂ ਸੀ ਨਿਕਲਣ ਦੇਣੇ, ਉਹ ਦਿੱਲੀ ਤੋਂ ਪਹੁੰਚ ਗਿਆ ਸੀ।
ਠੀਕ। ਹਜ਼ਾਰ ਹਜ਼ਾਰ ਕਿਸਾਨ ਮਰਦਾ, ਹਾਂ ਨਿਕਲ ਲੈਂਦੇ। ਹਾਂ ਹਾਂ
ਕੈਪਟਨ ਅਮਰਿੰਦਰ ਸਿੰਘ ਨੇ ਇਹ ਕਿਹਨੂੰ ਕਿਹਨੂੰ ਪਤਾ, ਬਹੁਤ ਘੱਟ ਲੋਕਾਂ ਨੂੰ ਸ਼ਾਇਦ ਪਤਾ ਹੋਵੇ, ਉੱਥੇ ਬੈਠੇ ਕਿਸਾਨਾਂ ਨੂੰ ਕਿੰਨੀ ਸਪੋਰਟ ਕੀਤੀ ਹੈ, ਕੀਤੀ ਹੈ ਨਾ।
ਬਿਲਕੁਲ, ਹਾਂ
ਤੇ ਇਹ ਮੁੱਖ ਮੰਤਰੀ ਤਾਂ ਕਿਸਾਨਾਂ ਨੂੰ ਘਰੋਂ ਨਾ ਨਿਕਲਣ ਦਿੰਦਾ ਦੋ ਹਜ਼ਾਰ ਵੀਹ ਚ
ਬਿਲਕੁਲ। ਧੰਨਵਾਦ।
ਜੀ। ਸੋ ਤੁਹਾਡਾ ਵੀ ਸਭ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਅੱਖਰ ਦੇ ਨਾਲ ਜੁੜੇ।